ਲੋਕਾਂ ਦੇ ਹਰਮਨ ਪਿਆਰੇ ਨੇਤਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ। ਉਹਨਾਂ ਦੇ ਨਾਲ ਜੰਗਲਾਤ ਤੇ ਜੰਗਲੀ ਜੀਵ ਸੁਰੱਖਿਆ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਪੰਜਾਬ ਰਾਜ ਜੰਗਲਾਤ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਾਕੇਸ਼ ਪੁਰੀ ਜੀ, ਵਿਭਾਗ ਦੇ ਸਕੱਤਰ ਪ੍ਰਿਯੰਕ ਭਾਰਤੀ ਜੀ, ਪ੍ਰਮੁੱਖ ਮੁੱਖ ਵਣਪਾਲ ਧਰਮਿੰਦਰ ਸ਼ਰਮਾ ਜੀ, ਆਪ ਸਭ ਦਾ ਵੀ ਬਹੁਤ ਬਹੁਤ ਸਵਾਗਤ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਨੇ ਆਪਣੇ ਵਾਅਦੇ ਮੁਤਾਬਕ ਹੁਣ ਤੱਕ ਚੁਰੰਜਾ ਹਜ਼ਾਰ ਤੋਂ ਵੱਧ ਯੋਗ ਉਮੀਦਵਾਰਾਂ ਨੂੰ ਪਾਰਦਰਸ਼ੀ ਪ੍ਰਕਿਰਿਆ ਅਪਣਾਉਂਦਿਆਂ ਸਰਕਾਰੀ ਨੌਕਰੀਆਂ ਦਿੱਤੀਆਂ ਹਨ। ਇਸੇ ਤਹਿਤ ਮੁੱਖ ਮੰਤਰੀ ਜੀ ਅੱਜ ਜੰਗਲਾਤ ਵਿਭਾਗ ਦੇ ਨੌ ਸੌ ਬਿਆਲੀ ਦਿਹਾੜੀਦਾਰ ਕਾਮਿਆਂ ਦੀਆਂ ਸੇਵਾਵਾਂ ਨੂੰ ਰੈਗੂਲਰ ਕਰਦੇ ਹੋਏ ਉਹਨਾਂ ਨੂੰ ਨਿਯੁਕਤੀ ਪੱਤਰ ਸੌਂਪਣਗੇ ਅਤੇ ਇਸ ਦੇ ਨਾਲ ਹੀ ਮਕਾਨ ਤੇ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਦੇ ਛੇ ਕਰਮਚਾਰੀਆਂ ਨੂੰ ਵੀ ਨਿਯੁਕਤੀ ਪੱਤਰ ਦੇਣਗੇ। ਹੁਣ ਮੈਂ ਮੁੱਖ ਮਹਿਮਾਨ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਸ਼ਮਾ ਰੋਸ਼ਨ ਕਰਕੇ ਅੱਜ ਦੇ ਇਸ ਪ੍ਰੋਗਰਾਮ ਦਾ ਰਸਮੀ ਤੌਰ ਤੇ ਆਰੰਭ ਕਰਨ। ਜੰਗਲਾਤ ਵਿਭਾਗ ਨੇ ਇਸ ਤੋਂ ਪਹਿਲਾਂ ਵੀ ਸਿੱਧੀ ਭਰਤੀ ਰਾਹੀਂ ਦੋ ਸੌ ਤੋਂ ਵੱਧ ਨਵੇਂ ਵਣ ਗਾਰਡ ਅਤੇ ਪਝੱਤਰ ਦੇ ਕਰੀਬ ਕਲਰਕ ਸਿੱਧੀ ਭਰਤੀ ਰਾਹੀਂ ਸਰਕਾਰੀ ਨੌਕਰੀ ਦੇ ਕੇ ਪੱਕੇ ਕੀਤੇ ਹਨ। ਇਹ ਦਿਹਾੜੀਦਾਰ ਕਾਮੇ ਪਿਛਲੇ ਕਈ ਸਾਲਾਂ ਤੋਂ ਵਿਭਾਗ ਦੇ ਵਿੱਚ ਸੇਵਾਵਾਂ ਨਿਭਾ ਰਹੇ ਹਨ ਤੇ ਅੱਜ ਇਹਨਾਂ ਨੌ ਸੌ ਬਿਆਲੀ ਉਮੀਦਵਾਰਾਂ ਨੂੰ ਰੈਗੂਲਰ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਪੱਕੀ ਸਰਕਾਰੀ ਨੌਕਰੀ ਦੇ ਨਿਯੁਕਤੀ ਪੱਤਰ ਹੈ ਜਿਹੜੇ ਉਹ ਮੁੱਖ ਮੰਤਰੀ ਸਾਹਿਬ ਦੇਣਗੇ। ਬਹੁਤ ਬਹੁਤ ਧੰਨਵਾਦ ਸਰ। ਹੁਣ ਮੈਂ ਜੰਗਲਾਤ ਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੇ ਵਿਚਾਰ ਸਭਨਾਂ ਨਾਲ ਸਾਂਝੇ ਕਰਨ। ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਜੰਗਲਾਤ ਮੰਤਰੀ ਪੰਜਾਬ।
ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਲੋਕਾਂ ਦੇ ਹਰਮਨ ਪਿਆਰੇ ਆਗੂ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਅ, ਜੀ ਆਇਆਂ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਅੱਜ ਅ, ਬਹੁਤ ਵੱਡੀ ਗਿਣਤੀ 'ਚ ਸਾਡੇ ਜੰਗਲਾਤ ਦੇ ਉਹ ਕਾਮੇ, ਉਹ ਕਿਰਤੀ ਜਿਨ੍ਹਾਂ ਨੇ ਆਪਣੇ ਖੂਨ ਪਸੀਨੇ ਦੇ ਨਾਲ ਜੰਗਲਾਤ ਮਹਿਕਮੇ ਨੂੰ ਸਿੱਜਿਆ, ਚਾਹੇ ਉਹ ਪਲਾਂਟੇਸ਼ਨ ਦਾ ਕੰਮ ਹੋਵੇ, ਚਾਹੇ ਬਣਾਂ ਦੀ ਰਾਖੀ ਦਾ ਸਵਾਲ ਹੋਵੇ, ਚਾਹੇ ਬਣਾਂ ਨੂੰ ਅੱਗਾਂ ਤੋਂ ਬਚਾਉਣ ਦਾ ਸਵਾਲ ਹੋਵੇ ਤੇ ਚਾਹੇ ਵਣ ਮਾਫੀਏ ਦੇ ਨਾਲ ਟੱਕਰ ਦਾ ਸਵਾਲ ਹੋਵੇ, ਹਰ ਪਲ ਹਰ ਘੜੀ ਇਹ ਹਜ਼ਾਰਾਂ ਕਿਰਤੀ ਜਿਹੜੇ ਆ ਉਹ ਜੰਗਲਾਤ ਮਹਿਕਮੇ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾਉਣ 'ਚ ਲੱਗੇ ਰਹਿੰਦੇ ਆ। ਸੋ ਅ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ। ਨਾ ਕੇਵਲ ਅੱਜ ਅ, ਨੌ ਸੌ ਬਤਾਲੀ ਜਿਹੜੇ ਸਾਡੇ ਸਾਥੀ ਪੱਕੇ ਹੋ ਰਹੇ ਆ, ਬਲਕਿ ਇਸ ਤੋਂ ਪਹਿਲੋਂ ਵੀ ਅ, ਤੁਸੀਂ ਦੋ ਸੌ ਵਨ ਗਾਰਡ ਸਾਨੂੰ ਡਿਪਾਰਟਮੈਂਟ ਨੂੰ ਪੱਕੇ ਦਿੱਤੇ ਔਰ ਪਚੱਤਰ ਸਾਡੇ ਜਿਹੜੇ ਉਹ ਕਲਰਕ ਸਾਥੀ ਜਿਹੜੇ ਆ, ਉਹ ਵੀ ਲਗਭਗ ਪੌਣੇ ਤਿੰਨ ਸੌ ਬੰਦਾ ਪਹਿਲੋਂ ਵੀ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਤੁਹਾਡੀ ਅਗਵਾਈ ਦੇ ਵਿੱਚ ਉਹਨਾਂ ਨੂੰ ਰੁਜ਼ਗਾਰ ਮਿਲਿਆ, ਨਿਯੁਕਤੀ ਪੱਤਰ ਮਿਲੇ। ਸੋ ਅੱਜ ਬੜਾ ਇਤਿਹਾਸਕ ਪਲ ਹੈ ਔਰ ਬੜਾ ਸਾਨਾ ਮੱਤਾ ਸਾਡੇ ਲਈ ਦਿਨ ਹੈਗਾ ਕਿ ਅਸੀਂ ਉਹਨਾਂ ਕਿਰਤੀਆਂ ਨੂੰ, ਉਹਨਾਂ ਸਾਥੀਆਂ ਨੂੰ ਜਿਹੜੇ ਲੰਬੇ ਸਮੇਂ ਤੋਂ ਇੱਕ ਅ, ਪੀੜ ਨੂੰ ਹੰਢਾ ਰਹੇ ਸਨ, ਲੰਬੇ ਸਮੇਂ ਤੋਂ ਇੱਕ ਮੁਸ਼ਕਲ ਚੋਂ ਗੁਜ਼ਰ ਰਹੇ ਸਨ, ਥੋੜੀਆਂ ਛੋਟੀਆਂ ਨਿਗੂਣੀਆਂ ਤਨਖਾਹਾਂ ਦੇ ਉੱਤੇ ਜਿਹੜੇ ਆਪਣਾ ਜੀਵਨ ਨਿਰਵਾਹ ਕਰਦੇ ਆ, ਔਰ ਅੱਜ ਉਹਨਾਂ ਦੀਆਂ ਪਰਿਵਾਰਾਂ ਦੇ ਵਿੱਚ, ਫੈਮਲੀਆਂ ਦੇ ਵਿੱਚ ਔਰ ਇਹਨਾਂ ਸਾਰਿਆਂ ਦੇ ਮਨਾਂ ਦੇ ਵਿੱਚ ਅੱਜ ਜਿਹੜਾ ਇੱਕ ਮੈਂ ਸਮਝਦਾ ਵੀ ਉਲਾਸ ਹੈ। ਔਰ ਮੈਂ ਤੁਹਾਨੂੰ ਸਭ ਨੂੰ, ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਤੁਸੀਂ ਬੈਠੇ ਹੋ ਮੇਰੇ ਸਾਹਮਣੇ, ਔਰ ਤੁਹਾਡੇ ਅ, ਪਰਿਵਾਰਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਸਮਝਦਾ ਕਿ ਇਸ ਤੋਂ ਪਹਿਲੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੰਗਲਾਤ ਮਹਿਕਮੇ ਦੇ ਅੰਦਰ ਚਾਰ ਸੌ ਗਿਆਰਾਂ ਲੋਕਾਂ ਨੂੰ ਪੱਕੇ ਕੀਤਾ ਗਿਆ ਸੀਗਾ। ਸੋ ਦਸ ਸਾਲ ਬਾਅਦ, ਦਸ ਸਾਲਾਂ ਦੇ ਬਾਅਦ ਜਿਹੜਾ ਉਹ ਅੱਜ ਨੌ ਸੌ ਬਤਾਲੀ, ਜਿਨ੍ਹਾਂ ਦੇ ਵਿੱਚ ਤੇਰਾਂ ਸਾਡੇ ਕਲਰਕ ਨੇ, ਪੱਚੀ ਡਰਾਈਵਰ ਨੇ ਤੇ ਨੌ ਸੌ ਚਾਰ ਜਿਹੜੇ ਆ ਉਹ ਅ, ਸਾਡੇ ਬੇਲਦਾਰ ਸਾਥੀ ਕੰਮ ਜਿਹੜੇ ਉਹ ਪੱਕੇ ਹੋ ਰਹੇ ਆ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਉਹ ਪੁਰਾਣਾ ਸਮਾਂ ਸੁਰਜੀਤ ਕੀਤਾ ਗਿਆ, ਜਦੋਂ ਕੋਈ ਬੱਚਾ ਇੱਕ ਨੌਕਰੀ ਅਪਲਾਈ ਕਰਦਾ ਸੀਗਾ, ਨੌਕਰੀ ਮਿਲ ਜਾਂਦੀ ਸੀਗੀ, ਪਰ ਉਹਨੂੰ ਪਸੰਦ ਨਾ ਹੋਣ ਕਰਕੇ ਉਹ ਦੂਜੀ ਲਈ ਅਪਲਾਈ ਕਰਦਾ ਸੀ, ਤੀਜੀ ਲਈ ਅਪਲਾਈ ਕਰਦਾ ਸੀ, ਤੇ ਲੰਬੇ ਸਮੇਂ ਤੋਂ ਬਾਅਦ ਇਹ ਐਪੀਸੋਡ ਜਿਹੜਾ ਆ, ਇਹ ਸਮਾਂ ਦੇਖਣ ਦਾ ਮੌਕਾ ਮਿਲਿਆ ਕਿ ਅੱਜ ਤਿੰਨ ਤਿੰਨ ਨੌਕਰੀਆਂ ਵੀ ਪੰਜਾਬ ਦੇ ਬੱਚੇ ਜਿਹੜੇ ਆ ਉਹ ਪ੍ਰਾਪਤ ਕਰ ਰਹੇ ਆ। ਸੋ ਮੈਂ ਅੱਜ ਤੁਹਾਡੇ ਸਾਹਮਣੇ ਖੜਾ ਇਸ ਗੱਲ ਦਾ ਗਵਾਹ ਆ, ਤੁਸੀਂ ਵੀ ਅੱਜ ਉਹਨਾਂ ਗਵਾਹ ਦੇ ਪਲਾਂ ਦੇ ਵਿੱਚ ਜਿਹੜਾ ਸ਼ਾਮਲ ਹੈਗੇ ਹੋ ਕਿ ਲਗਾਤਾਰ ਜੰਗਲਾਤ ਮਹਿਕਮੇ ਦੇ ਅੰਦਰ ਸਾਡੇ ਆਫੀਸਰ ਸਾਹਿਬਾਨ, ਸਾਡੇ ਪ੍ਰਿੰਕ ਭਾਰਤੀ ਜੀ ਸੈਕਟਰੀ ਸਾਹਿਬ ਬੈਠੇ ਆ, ਔਰ ਧਰਮਿੰਦਰ ਸ਼ਰਮਾ ਜੀ ਸਾਡੇ ਮੁੱਖ ਵਨਪਾਲ ਨੇ, ਔਰ ਸਾਡੇ ਪੁਰੀ ਸਾਹਿਬ ਜਿਹੜੇ ਸਾਡੇ ਚੇਅਰਮੈਨ ਨੇ ਕਾਰਪੋਰੇਸ਼ਨ ਦੇ। ਅਸੀਂ ਹਰ ਪਲ ਹਰ ਘੜੀ ਇਸੇ ਕੰਮ 'ਚ ਲੱਗੇ ਰਹਿੰਦੇ ਹਾਂ ਕਿ ਸਾਡੇ ਜਿਹੜੇ ਕੰਮ ਆ, ਜਿਨ੍ਹਾਂ ਦੇ ਆਸਰੇ ਜੰਗਲਾਤ ਵਿਭਾਗ ਆਪਣੇ ਪੈਰਾਂ ਤੇ ਖੜਾ ਤੇ ਉਹਨਾਂ ਚੁਣੌਤੀਆਂ ਨੂੰ ਸਵੀਕਾਰ ਕਰਦਾ, ਸਰ ਕਰਦਾ, ਜਿਹੜੀਆਂ ਅੱਜ ਸਾਨੂੰ ਸਮੇਂ-ਸਮੇਂ ਮਿਲਦੀਆਂ ਨੇ। ਸੋ ਮੈਂ ਜਿੱਥੇ ਤੁਹਾਨੂੰ ਅੱਜ ਮੁਬਾਰਕਬਾਦ ਦੇ ਰਿਹਾ ਇਹ ਇਸ ਅਵਸਰ ਦੇ ਉੱਤੇ, ਤੇ ਨਾਲ ਮੈਂ ਤੁਹਾਥੋਂ ਉਮੀਦ ਵੀ ਕਰਦਾ ਕਿ ਜਿਹੜੇ ਵੀ ਸਾਥੀ ਅੱਜ ਪੱਕੇ ਹੋਏ ਆ, ਇਹ ਹੁਣ ਅੱਗੇ ਨਾਲੋਂ ਵੀ ਵੱਧ ਐਨਰਜੀ ਦੇ ਨਾਲ, ਅੱਗੇ ਨਾਲੋਂ ਵੀ ਵੱਧ ਤਾਕਤ ਦੇ ਨਾਲ, ਅੱਗੇ ਨਾਲੋਂ ਵੀ ਵੱਧ ਫਰੀਡਮ ਹੋ ਕੇ, ਕਿਉਂਕਿ ਤੁਸੀਂ ਇੱਕ ਕਿਸਮ ਦੀ ਲੈਬੋਰਟਰੀ ਹੋ, ਤੁਸੀਂ ਬੂਟੇ ਨੂੰ ਪਲ ਪਲ ਪਲਦਾ ਦੇਖਦੇ ਹੋ, ਲਾਉਂਦੇ ਹੋ, ਉਹਨੂੰ ਕਦੋਂ ਪਾਣੀ ਚਾਹੀਦਾ, ਉਹਨੂੰ ਕਦੋਂ ਖੁਰਾਕ ਚਾਹੀਦੀ ਹੈ, ਉਹਨੂੰ ਕਿਹੜਾ ਇਸ ਵੇਲੇ ਲੋੜ ਹੈਗਾ। ਸੋ ਤੁਸੀਂ ਹੁਣ ਜ਼ਿਆਦਾ ਤਾਕਤ ਦੇ ਨਾਲ, ਜ਼ਿਆਦਾ ਐਨਰਜੀ ਦੇ ਨਾਲ ਤੁਸੀਂ ਵਿਭਾਗ ਦੇ ਅੰਦਰ ਕੰਮ ਕਰੋਗੇ ਤੇ ਉਹ ਟੀਚੇ ਜਿਹੜੇ ਅਸੀਂ ਇਸ ਸਾਲ ਰੱਖੇ ਆ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਆ ਰਿਹਾ, ਤੋ ਹਰ ਜ਼ਿਲ੍ਹੇ ਦੇ ਅੰਦਰ ਅਸੀਂ ਸਾਢੇ ਤਿੰਨ ਲੱਖ ਬੂਟਾ ਜਿਹੜਾ ਲਾਣਾ। ਅਸੀਂ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕ, ਜਿੰਨਾ ਵੀ ਸਾਡੇ ਕੋਲ ਵਣ ਰਕਬਾ ਪੰਜਾਬ ਦਾ, ਪੰਜਾਬ ਦੀ ਸਰਜ਼ਮੀਨ ਦੇ ਉੱਤੇ ਅਸੀਂ ਵੱਧ ਤੋਂ ਵੱਧ ਜਿਹੜੀ ਆ ਪਲਾਂਟੇਸ਼ਨ ਪਹਿਲੋਂ ਵੀ ਕਰਦੇ ਆ, ਐਰਕਾਂ ਵੀ ਕਰਨੀ ਆ, ਤੇ ਉਹਨਾਂ ਬੂਟਿਆਂ ਨੂੰ ਸਦਾ ਦੀ ਤਰ੍ਹਾਂ ਅਸੀਂ ਆਪਣੇ ਧੀਆਂ ਪੁੱਤਾਂ ਵਾਂਗ ਪਾਲਣਾ। ਸੋ ਤੁਸੀਂ ਅੱਜ ਬੜੇ ਇਤਿਹਾਸਕ ਪਲਾਂ ਦੇ ਗਵਾਹ ਬਣੇ ਹੋ। ਮੈਂ ਫਿਰ ਦੁਬਾਰਾ ਮਾਨ ਸਾਹਿਬ ਇੱਕ ਵਾਰ ਤੁਹਾਡਾ ਰਿਣੀ ਆ ਜੀ, ਤੁਸੀਂ ਸਾਨੂੰ ਹਮੇਸ਼ਾ ਅਗਵਾਈ ਦਿੰਦੇ ਹੋ, ਸਾਡੀ ਪਿੱਠ ਥਾਪੜਦੇ ਹੋ, ਤੇ ਅੱਜ ਤੁਸੀਂ ਜਿਹੜੀਆਂ ਅਸੀਸਾਂ ਇਹਨਾਂ ਕਿਰਤੀਆਂ ਦੀ ਲੈਣੀਆਂ। ਸਰ, ਮੈਂ ਜਦੋਂ ਇਹਨਾਂ ਕੋਲ ਨਰਸਰੀਆਂ 'ਚ ਜਾਂਦਾ ਜਾਂ ਪਲਾਂਟੇਸ਼ਨ ਦੇ ਏਰੀਏ 'ਚ ਜਾਂਦਾ ਤਾਂ ਸਰ ਮੁੜਕੋ ਮੁੜਕੀ ਹੋਏ ਹੁੰਦੇ ਆ, ਇਹਨਾਂ ਦੇ ਪੈਰਾਂ 'ਚ ਚੱਪਲਾਂ, ਇਹਨਾਂ ਦੀ ਉਹ ਬਿਲਕੁਲ ਜਿੱਦਾਂ ਕਿਰਤੀਆਂ ਵਾਲੀ ਜ਼ਿੰਦਗੀ ਆ। ਸੋ ਮੈਨੂੰ ਲੱਗਦਾ ਵੀ ਬਹੁਤ ਵੱਡੀਆਂ ਦੁਆਵਾਂ ਅੱਜ ਤੁਹਾਨੂੰ ਸਾਰੇ ਨਾਲ ਲੋਕਾਂ ਦੀਆਂ ਮਿਲਣੀ ਤੇ ਜਾ ਰਹੀਆਂ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਦੁਬਾਰਾ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਚੜ੍ਹਦੀ ਕਲਾ 'ਚ ਰਹੋ। ਅਸੀਂ ਪੰਜਾਬ ਦੇ ਲਈ ਸਾਰਿਆਂ ਨੇ ਰਲ ਕੇ ਕੰਮ ਕਰਨਾ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ, ਜਿਉਂਦਾ ਜਾਗਦਾ ਪੰਜਾਬ ਬਣਾਉਣ ਦੇ ਲਈ ਜਿਹੜਾ ਮਾਨ ਸਾਹਿਬ ਟਾਰਗੇਟ ਲੈ ਕੇ ਚੱਲੇ ਆ, ਫੋਰੈਸਟ ਵੱਲੋਂ ਅਸੀਂ ਪੂਰਾ ਉਹ 'ਚ ਤਾਨ ਲਾ ਕੇ ਆਪਣਾ ਹਿੱਸਾ ਪਾਉਣਾ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।